ਦੋਸਤੋ, ਸਤਿ ਸ੍ਰੀ ਅਕਾਲ। ਕਈ ਦਿਨ ਹੋ ਗਏ ਨਾ, ਤਕਰੀਬਨ 2 ਮਹੀਨੇ ਹੋ ਗਏ ਇਹ ਸਾਰੀ ਵਾਰਤਾਲਾਪ ਚੱਲਦਿਆਂ ਨੂੰ ਕਿ ਜਦੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂਆਂ ਦੀ, ਜਿਹੜੇ ਸਰਕਾਰ ਵਿੱਚ ਸੀ, ਜਦੋਂ ਉਹਨਾਂ ਦੀ ਪੇਸ਼ੀ ਪਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ, ਧਾਰਮਿਕ ਸਜ਼ਾ। ਉਹਦੇ ਵਿੱਚ ਜਿਹੜਾ ਚਿਹਰਾ ਬੋਲਦਾ ਰਿਹਾ, ਉਹ ਸੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਮੌਜੂਦਾ ਜਥੇਦਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਐਕਟਿੰਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ PhD ਹੈ, ਅੱਜ ਦੇ ਜ਼ਮਾਨੇ 'ਚ ਸਭ ਤੋਂ ਪੜ੍ਹੇ ਹੋਏ ਜਥੇਦਾਰ ਸਾਹਿਬਾਨ ਹੈ। ਤਾਂ ਉਹਨਾਂ ਨੇ ਐਲਾਨ ਤਾਂ ਵੈਸੇ ਪੰਜ ਸਿੰਘ ਸਾਹਿਬਾਨਾਂ ਦਾ ਸੀ ਤੇ ਉਹਨਾਂ ਨੇ ਐਲਾਨ ਕੀਤਾ ਕਿ ਫਖਰੇ ਕੌਮ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਸੀ, ਉਹ ਵਾਪਸ ਲਿਆ ਜਾਂਦਾ ਹੈ। ਉੱਥੋਂ ਐਸੇ ਚਿੜੇ ਅਕਾਲੀ ਦਲ ਦੇ ਲੀਡਰ ਕਹਿ ਲਓ ਜਾਂ ਉਹਨਾਂ ਤੋਂ ਪਹਿਲਾਂ ਵਾਲੇ ਜਿਹੜੇ ਜਥੇਦਾਰ ਸਾਹਿਬਾਨ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਕੋਈ ਚਾਰ ਛਿੱਲੜ ਲੈ ਕੇ, ਤੇ ਉਹਨਾਂ ਦਾ ਬੇਟਾ ਤੇ ਕੁਝ ਲੀਡਰਸ਼ਿਪ ਐਸੀ ਚਾਲ ਚੱਲੀ ਦੋ ਚਾਰ ਬੰਦਿਆਂ ਨੇ ਤੇ ਹੱਥ ਧੋ ਕੇ ਗਿਆਨੀ ਹਰਪ੍ਰੀਤ ਸਿੰਘ ਪਿੱਛੇ ਪੈ ਗਏ। ਗਿਆਨੀ ਰਘਵੀਰ ਸਿੰਘ ਜੀ ਜਿਹੜੇ ਜਥੇਦਾਰ ਸਾਹਿਬਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਟੀਮ ਨੇ ਸੋਸ਼ਲ ਮੀਡੀਆ ਤੇ। ਗਿਆਨੀ ਸੁਲਤਾਨ ਸਿੰਘ ਜੀ ਆ ਜਿਹੜੇ, ਉਹਨਾਂ ਨੂੰ ਵਿਚਾਰਿਆਂ ਨੂੰ ਹਰਾਸ ਕੀਤਾ। ਤਾਂ ਮੁੱਕਦੀ ਗੱਲ ਜੀ ਆ ਕੇ ਤੋੜਾ ਝਾੜਤਾ, ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਸੇਵਾ ਮੁਕਤ ਕਰਤੇ। ਇੱਥੇ ਗੱਲ ਹੁਣ ਆਂਹਦੇ ਨਾ, ਜਦੋਂ ਕਰਮ ਮਾੜੇ ਹੋਣ ਤਾਂ ਉੱਠ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੈ। ਉਹ ਗੱਲ ਇਹਨਾਂ ਨਾਲ ਹੋਈ। ਜਿਹੜੀ ਗੱਲ ਨਿਕਲਣੀ ਸੀ ਲੋਕਾਂ ਦੀ ਹਮਦਰਦੀ, ਸਿੰਪਥੀ, ਉਹ ਨਿਕਲੀ, ਉਹ ਸੁਖਬੀਰ ਸਿੰਘ ਬਾਦਲ ਨਾਲ ਜੁੜ ਰਹੀ ਸੀ ਵੀ ਉਹਨਾਂ ਨੇ ਭਾਈ ਆਪਦੇ ਗੁਨਾਹ ਕਬੂਲ ਲਏ, ਸਾਰੀ ਗੱਲ ਝੋਲੀ 'ਚ ਪਵਾ ਲਈ ਤੇ ਲੋਕਾਂ ਦੀ ਹਮਦਰਦੀ ਸ਼ੁਰੂ ਹੋ ਗਈ ਸੀ। ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਇੱਕ ਅਟੈਕ ਹੁੰਦਾ ਹੈ, ਜਿਹੜਾ ਨਰਾਇਣ ਸਿੰਘ ਆਪਣਾ ਚੌੜਾ ਨੇ ਕੀਤਾ, ਤਾਂ ਲੋਕਾਂ ਦੀ ਹਮਦਰਦੀ ਜੁੜ ਗਈ।
ਪਰ ਕੁਝ کو ਸੱਜਣ ਜਿਹੜੇ ਸ਼ਾਇਦ ਇਹ ਆਪਣੇ ਪੁਰਖਿਆਂ ਨੇ ਜੇਲ੍ਹਾਂ ਕੱਟ ਕੇ ਬਣਾਈ ਹੋਈ 100 ਸਾਲ ਪੁਰਾਣੀ ਪਾਰਟੀ ਅਕਾਲੀ ਦਲ ਨੂੰ ਖੁੱਡੇ ਲਾਈਨ ਲਾਉਣਾ ਚਾਹੁੰਦੇ ਐ, ਉਹ ਸੱਜਣਾਂ ਨੇ ਐਸਾ ਬੇੜਾ ਚੱਕਿਆ ਤੇ ਉਧਰੋਂ ਵਲਟੋਹਾ ਸਾਹਿਬ ਵਰਗਿਆਂ ਨੇ ਤੇ ਆਹ ਹਰਪ੍ਰੀਤ ਸਿੰਘ ਵਾਲੀ ਗੱਲ ਤੇ ਆ ਕੇ ਤੇ ਉਹ ਸਾਰੀ ਗੱਲ ਪਰਦੇ ਦੇ ਪਿੱਛੇ ਰਹਿ ਗਈ ਤੇ ਮੀਡੀਆ ਦਾ ਕੇਂਦਰ ਬਣ ਗਏ ਗਿਆਨੀ ਹਰਪ੍ਰੀਤ ਸਿੰਘ। ਜਥੇਦਾਰ ਸਾਹਿਬਾਨ ਜੀਆਂ ਦਾ ਇਹ ਹੁਕਮ ਸੀ, ਇਹ ਆਰਡਰ ਸੀ। ਜਥੇਦਾਰ ਸਾਹਿਬਾਨ ਦਾ ਤਾਂ ਕੀ, ਅਕਾਲ ਤਖਤ ਸਾਹਿਬ ਦਾ ਸੀ, ਕਿਉਂਕਿ ਜਥੇਦਾਰ ਤਾਂ ਆਪ ਆਪਣੇ ਵਰਗੇ ਇਨਸਾਨ ਹੈ, ਸਿਰਮੌਰ ਹੈ ਸੰਸਥਾ ਉਹ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ 1606 'ਚ ਬਣਾਈ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਵੀ ਸਿੱਖਾਂ ਦਾ ਆਪਦਾ ਇੱਕ ਤਖਤ ਹੋਵੇ, ਕਿਉਂਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਤਾਂ ਉਹਨਾਂ ਦੇ ਸਪੁੱਤਰ ਸੀ ਛੇਵੇਂ ਗੁਰੂ। ਉਹਨਾਂ ਨੇ ਫਿਰ ਆਪਦਾ ਇੱਕ ਤਖਤ ਕਾਇਮ ਕੀਤਾ ਕਿ ਜਿੱਥੋਂ ਕੌਮ ਦੇ ਫੈਸਲੇ ਲਏ ਜਾ ਸਕਣ, ਤੇ ਉੱਥੇ ਇੱਕ ਅਕਾਲੀ ਫੂਲਾ ਸਿੰਘ ਵਰਗੇ ਵੱਡੀ ਸੋਚ ਦੇ ਮਾਲਕਾਂ ਨੂੰ ਜਥੇਦਾਰ ਬਣਾਇਆ ਗਿਆ। ਤਾਂ ਉਹ ਫੈਸਲੇ ਵਾਰੀ ਵਾਰੀ ਸੁਣਾਉਂਦੇ ਰਹੇ। ਹੁਣ ਇੱਕ ਪਾਸੇ ਮੇਰੇ ਵਰਗੇ ਰਜਾਈ 'ਚ ਬੈਠੇ ਫੇਸਬੁੱਕ ਤੇ ਲਿਖ ਦਿੰਦੇ ਸੀ, ਬਈ ਜਥੇਦਾਰਾਂ ਨੂੰ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਉਣਾ ਚਾਹੀਦਾ। ਜੇ ਉਹਨਾਂ ਨੇ ਨਿਭਾ ਤਾ ਬਾਈ ਜੀ, ਤਾਂ ਅਗਲਿਆਂ ਨੇ ਥਾਲੀ 'ਚੋਂ ਰੋਟੀ ਚੱਕ ਲਈ। ਜਿਹੜੀ ਲੱਖ 1.5 ਲੱਖ ਰੁਪਈਆ ਤਨਖਾਹ ਮਿਲਦੀ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਵਰਗਿਆਂ ਨੂੰ, ਅਗਲਿਆਂ ਨੇ ਬੰਦ ਕਰਤੀ ਤੇ ਉਹ ਬਠਿੰਡੇ ਜਿਹੜੀ ਉਹਨਾਂ ਦੀ ਰਿਹਾਇਸ਼ ਆ, ਉੱਥੇ ਬਿਠਾ ਤਾ। ਹੁਣ ਸੁਣ ਲਓ, ਕਿਹੜੀ ਕੌਮ ਨੇ ਉਹਨਾਂ ਦੀ ਬਾਂਹ ਫੜੀ ਬਈ? ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਨਾਲ ਸਿਕਿਉਰਿਟੀ ਹੈ, ਡੇਲੀ ਦੇ ਖਰਚੇ ਹੈ, ਉਹ ਘਰੋਂ ਚੱਲ ਪਏ ਹੁਣ। ਤੇ ਜਿਹੜਾ ਇਹਨਾਂ ਦਾ ਜਥੇਦਾਰ ਹੈ ਪੁਰਾਣਾ ਗਿਆਨੀ ਗੁਰਬਚਨ ਸਿੰਘ, ਉਹ ਪਤੰਦਰ ਕਦੋਂ ਦਾ 15 'ਚ ਬੇਅਦਬੀ ਹੋਈ, 16 'ਚ ਉਹਨੇ ਆਪਣਾ 90 ਲੱਖ ਦੇ ਕੇ 92 ਲੱਖ ਦੇ ਇਸ਼ਤਿਹਾਰ ਦੇ ਕੇ ਅਖਬਾਰਾਂ 'ਚ ਸ਼੍ਰੋਮਣੀ ਕਮੇਟੀ ਵੱਲੋਂ ਤੇ ਮਾਫੀ ਦਿੱਤੀ, ਤੇ ਉਹ ਅੱਜ ਵੀ TA DA ਤੇ ਗੱਡੀਆਂ ਦੇ ਤੇਲ ਤੇ ਫਲਾਨੇ ਖਰਚੇ ਸਭ ਕੁਝ ਸ਼੍ਰੋਮਣੀ ਕਮੇਟੀ ਨੂੰ ਟਾਂਕਾ ਲਾ ਰਿਹਾ। ਸੋਡੇ ਟੇਕੇ ਹੋਏ 100 ਰੁਪਈਏ ਮੱਥੇ ਚੋਂ ਉਹਨਾਂ ਦਾ ਘਰ ਚੱਲ ਰਿਹਾ। ਚਲੋ ਆਪਾਂ ਕੰਮ ਦੀ ਗੱਲ ਤੇ ਆਈਏ। ਜਥੇਦਾਰ ਸਾਹਿਬਾਨ ਜੀਆਂ ਨੇ ਅੱਗੇ ਹੁਕਮ ਕੀਤਾ ਸੀ ਕਿ ਸੱਤ ਮੈਂਬਰੀ ਕਮੇਟੀ ਬਣਾ ਦਿਓ। ਉਹ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਹੋਣਗੇ, ਕਮੇਟੀ ਨੂੰ ਰਨ ਕਰਨਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੋਣਗੇ। ਤੇ ਪ੍ਰਧਾਨ ਕੌਣ ਸੀ? ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਹੁਣ ਉਹਨਾਂ ਤੇ ਵਿਚਾਰਿਆਂ ਤੇ ਇੱਕ ਗੱਲ ਬਣ ਗਈ।
ਉਹਨਾਂ ਨੇ ਸਭ ਕੁਝ ਸਹਿੰਦਿਆਂ ਸਹਿੰਦਿਆਂ, ਕਿਉਂਕਿ ਜਦੋਂ ਗਿਆਨੀ ਰਘਬੀਰ ਸਿੰਘ ਜੀ ਇੰਗਲੈਂਡ ਤੋਂ ਵਾਪਸ ਆਏ ਤਾਂ ਉਹਨਾਂ ਨੇ ਉੱਥੋਂ ਹੀ ਬੈਠਿਆਂ ਨੇ ਪੋਸਟ ਪਾਈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਥੇਦਾਰੀ ਤੋਂ ਉਤਾਰਨਾ ਨਿਰਾ ਧੱਕਾ ਹੈ। ਮੇਰੇ ਮਨ ਨੂੰ ਬੇਹੱਦ ਦੁੱਖ ਹੋਇਆ, ਮੈਂ ਅੰਦਰੋਂ ਦੁਖੀ ਹਾਂ। ਮਤਲਬ ਸਾਰਿਆਂ ਨੇ ਆਪਾਂ ਉਹ ਵੇਖੀ ਹੈ ਪੋਸਟ, ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਸਾਹਿਬਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤਾਂ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਪਰਸੋਂ ਮੀਟਿੰਗ ਸੀ 16 ਤਰੀਕ ਨੂੰ, ਉਹਨਾਂ ਨੇ ਉਹ ਕੈਂਸਲ ਕਰਕੇ 18 ਨੂੰ ਸ਼ਾਮ ਨੂੰ 3 ਵਜੇ ਮੀਟਿੰਗ ਰੱਖਤੀ ਤੇ ਅੱਜ 17 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਤਾ। ਚਾਲ ਕੋਈ ਚੱਲ ਗਿਆ ਪਿੱਛੇ ਬੈਠਾ, ਇਹਨੂੰ ਕਹਿੰਦੇ ਆ ਸਿਆਸਤ। ਸਿਆ ਮਾਇਨਾ ਕਾਲਾ, ਸੱਤ ਮਾਇਨਾ ਸੱਚ, ਕਾਲਾ ਸੱਚ ਹੁੰਦਾ ਮਿੱਤਰੋ ਸਿਆਸਤ। ਚਾਲ ਕੋਈ ਚੱਲ ਗਿਆ, ਫਸ ਗਏ ਧਾਮੀ ਸਾਹਿਬ, ਕਿਉਂਕਿ ਉਹ SGPC ਦੇ ਪ੍ਰੈਜ਼ੀਡੈਂਟ ਹੈ। ਉਹਨਾਂ ਦੀ ਨਿਗਰਾਨੀ 'ਚ ਕਮੇਟੀ ਬਣੀ ਸੀ ਕਿ ਤੁਸੀਂ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨੀ ਹੈ, ਤੁਸੀਂ ਉਹਦੇ ਤੇ ਚੈੱਕ ਰੱਖਣਾ ਹੈ, ਨਿਗਾਹ ਰੱਖਣੀ ਹੈ ਕਿ ਭਰਤੀ ਬੋਗਸ ਨਾ ਹੋਵੇ, ਤੇ ਫੇਰ ਉਹਦੀ ਚੋਣ ਕਰਾਉਣੀ ਹੈ, ਫੇਰ ਅੱਗੇ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਵੇ ਤੇ ਜਿਹੜਾ ਕੌਮ ਨੂੰ ਸੇਧ ਦੇਵੇ, ਕੌਮ ਦੀ ਆਪਦੀ ਪਾਰਟੀ ਹੋਵੇ। ਪਰ ਬਈ ਧਾਮੀ ਸਾਹਿਬ ਨੂੰ ਜਦੋਂ ਕੋਈ ਪੁੱਛਦਾ ਨਹੀਂ ਡੇਲਿਆਂ ਵੱਟੇ, ਉਹ ਵਿਚਾਰਾ ਕੀ ਸੇਧ ਦੇਵੇ, ਕੀ ਉਹ ਮੀਟਿੰਗ ਕਰੇ? ਤਾਂ ਉਹਨੇ ਚੁੱਪ ਕਰਕੇ ਅਸਤੀਫਾ ਦੇ ਕੇ ਤੇ ਪਾਸੇ ਹੋਣਾ ਚੰਗਾ ਸਮਝਿਆ। ਹੁਣ ਨੰਬਰ 2 ਅੱਗੇ, ਹੁਣ ਗੱਲ ਆਉਂਦੀ ਹੈ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਹੈ। ਉਹਨਾਂ ਨੇ ਇੱਕ ਅੱਧੇ ਦਿਨ 'ਚ ਮਿੱਤਰੋ ਅਸਤੀਫਾ ਦੇ ਦੇਣਾ। ਫੇਰ ਆਊਗੀ ਗੱਲ ਗਿਆਨੀ ਸੁਲਤਾਨ ਸਿੰਘ ਤੇ। ਉਹ ਵੀ ਹਰਾਸ ਹੈ, ਅਗਲਾ ਕਹਿੰਦਾ ਯਾਰ ਆਪਾਂ ਕੀ ਲੈਣਾ ਜਥੇਦਾਰ ਬਣ ਕੇ, ਆਪਾਂ ਕਿਤੇ ਨਾ ਕਿਤੇ ਗ੍ਰੰਥੀ ਲੱਗ ਜਾਂਦੇ ਹਾਂ, ਜਿਹੜੀ 50,000 ਤਨਖਾਹ ਮਿਲੀ ਜਾਊਗੀ, ਆਪਦੇ ਜਵਾਕ ਪਾਲੀ ਜਾਊ, ਕੀ ਲੈਣਾ ਜਥੇਦਾਰ ਤੋਂ। ਇੱਕ ਤਾਂ ਸਿਕਿਉਰਿਟੀ ਲੱਗ ਜਾਂਦੀ ਹੈ ਨਾਲ ਜਥੇਦਾਰ ਦੇ, ਬਿਨਾਂ ਲਾੜੇ ਤੋਂ ਜੰਨ ਸੰਭਾਲਣੀ ਪੈਂਦੀ ਹੈ, ਉਹਨਾਂ ਦੇ ਕੱਪੜੇ ਧੋਣੇ, ਉਹਨਾਂ ਵਾਸਤੇ ਰੋਟੀ ਪਕਾਉਣ ਵਾਸਤੇ ਬੰਦਾ ਸਪੈਸ਼ਲ ਰੱਖਣਾ, ਕੱਪੜਿਆਂ ਵਾਸਤੇ ਬੰਦਾ ਰੱਖਣਾ, 10 ਤੇ 10 20,000 ਉਹ ਪੈ ਗਿਆ ਮਹੀਨੇ ਦਾ। ਫਿਰ ਦੋ ਗੱਡੀਆਂ ਚੱਲਦੀਆਂ, ਸਟੇਟ ਸੋਸਾ ਰੱਖਣਾ ਪੈਂਦਾ, ਕਿਸੇ ਰਿਸ਼ਤੇਦਾਰ ਨੂੰ ਨਹੀਂ ਬੰਦਾ ਮਿਲ ਸਕਦਾ, ਕੰਮ ਵੱਧ ਜਾਂਦੇ ਹੈ, ਪ੍ਰੋਗਰਾਮ ਵੱਧ ਜਾਂਦੇ ਆ, ਕਦੇ ਦਿੱਲੀਓਂ ਸੱਦਾ ਆ ਗਿਆ, ਕਦੇ ਅਨੰਦਪੁਰ ਸਾਹਿਬ ਜਾ ਵੜਿਆ ਬੰਦਾ, ਕਦੇ ਇੱਥੇ ਪੰਜਾਬ ਦੇ ਦੂਜੇ ਕੋਨੇ, ਕਦੇ ਰਾਜਸਥਾਨ ਤੋਂ ਆ ਗਿਆ।
ਮਤਲਬ ਬੰਦਾ ਬਿਨਾਂ ਕੰਮ ਤੋਂ ਬਿਜੀ ਹੋ ਜਾਂਦਾ ਹੈ। ਤਾਂ ਮਿੱਤਰੋ, ਬੇਅਦਬੀ ਹੋਈ 2015 'ਚ। ਜੇ ਉਸੇ ਵੇਲੇ ਵੋਟਾਂ ਦਾ ਲਾਲਚ, ਪ੍ਰੇਮੀਆਂ ਦੀ ਜਾਂ ਸਰਸੇ ਵਾਲੇ ਦੀ ਚੇਲਿਆਂ ਦੀਆਂ ਵੋਟਾਂ ਦਾ ਲਾਲਚ ਨਾ ਰੱਖ ਕੇ, ਸਰਸੇ ਵਾਲੇ ਨਾਲ ਯਾਰੀ ਨਾ ਪਾਲ ਕੇ ਤੇ ਅਕਾਲੀ ਲੀਡਰਾਂ ਨੇ ਕੋਈ ਚੰਗਾ ਫੈਸਲਾ ਲੈ ਕੇ ਪੰਜ ਸੱਤਾਂ ਕੁ ਨੂੰ ਟੰਗ ਦਿੰਦੇ ਤੇ ਸੈਣੀ ਨੂੰ ਛੱਡ ਦਿੰਦੇ, ਤਾਂ ਮੇਰੇ ਖਿਆਲ 'ਚ ਸਰਕਾਰ 2017 'ਚ ਜਾਂਦੀ ਨਹੀਂ ਸੀ। ਜੇ ਜਾ ਵੜਦੀ ਤਾਂ 2022 'ਚ ਵਾਪਸੀ ਕਰ ਸਕਦੇ ਸੀ। ਪਰ ਨਾ ਮਾਫੀ ਮੰਗੀ ਆ ਕਿ ਗੰਢੇ ਵੀ ਖਾਧੇ ਤੇ ਉਹ ਕੰਮ ਵੀ ਕਰਿਆ, ਤੁਹਾਨੂੰ ਪਤਾ ਹੀ ਹੈ। ਮਾਫੀ ਵੀ ਮੰਗੀ, ਉਹ ਮਾਫੀ ਕਿਸੇ ਹੋਰ ਪਾਸੇ ਹੀ ਰੁਲ ਗਈ। ਹਰਪ੍ਰੀਤ ਸਿੰਘ ਨੂੰ ਮੀਡੀਆ ਕਵਰ ਕਰਦਾ ਰਿਹਾ। ਇਹਨਾਂ ਨੇ ਜਿਹੜੇ ਉੱਥੇ 8 ਦਿਨ ਸਾਰੇ ਤਖਤ ਸਾਹਿਬਾਨਾਂ ਤੇ ਜਾ ਕੇ ਜੋੜੇ ਝਾੜੇ ਤੇ ਹੋਰ ਪਹਿਰਾ ਦਿੱਤਾ, ਪਲਸਤਰ ਲਵਾਇਆ, ਸੱਟ ਲੱਗੀ, ਸਾਰਾ ਕੁਛ ਹੀ ਐਵੇਂ ਗਿਆ। ਤੇ ਹੁਣ ਗੱਲ ਹੈ ਮਿੱਤਰੋ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਹੈ। ਦੋ ਪਾਰਟੀਆਂ ਤੇ ਓਨੇ ਹੀ BJP ਲੀਡਰ ਆ ਗਏ, ਓਨੇ ਹੀ ਇੱਕ ਡੇਰੇਦਾਰ ਆ ਗਏ ਤੇ ਡੇਰੇਦਾਰ ਸੰਨ੍ਹ ਚੋਂ ਐਂ ਗੰਢ ਤੁੱਪ ਕਰਾ ਰਹੇ ਹੈ ਵੀ ਨਾ ਮਿੱਤਰੋ ਸੋਡਾ ਕੱਲਿਆਂ ਦਾ ਕੁਛ ਵੱਟਿਆ ਜਾਣਾ BJP ਵਾਲਿਆਂ ਦਾ ਤੇ ਨਾ ਵੱਟਿਆ ਜਾਣਾ ਅਕਾਲੀਆਂ ਦਾ। ਤੇ ਉਹ ਕਹਿੰਦੇ ਪਹਿਲਾਂ ਵਾਂਗੂ ਨਹੁੰ ਮਾਸ ਦਾ ਰਿਸ਼ਤਾ ਬਣਾ ਕੇ ਗੱਠਜੋੜ ਕਰੋ ਤੇ 2027 ਵਾਸਤੇ ਲੜਾਈ ਲੜੋ। ਪਰ ਜੇਕਰ ਇਸ ਤਰ੍ਹਾਂ ਸਿੱਖ ਕੌਮ ਦੇ ਮੁਅੱਜ਼ਜ਼ ਆਗੂ ਧਾਮੀ ਸਾਹਿਬ ਇੱਕ ਵਕੀਲ ਹੈ, ਜਿਨ੍ਹਾਂ ਦਾ ਇੱਕ ਛੋਟੀ ਜਿਹੀ ਫੈਮਿਲੀ ਹੈ, ਕੋਈ ਉਹਨਾਂ ਦਾ ਬਹੁਤਾ ਲਾਮ ਲਸ਼ਕਰ ਨਹੀਂ, ਸਿੰਪਲ ਰਹਿਣ ਵਾਲੇ ਬੰਦੇ ਆ ਤੇ ਆਪ ਚਾਹ ਫੜਾਉਂਦੇ ਆ ਜਦੋਂ ਬੰਦਾ ਉਹਨਾਂ ਦੇ ਘਰੇ ਜਾਂਦਾ ਹੈ। ਤੇ ਬਹੁਤ ਸਾਰੇ ਮੂਵਮੈਂਟ ਦੇ ਉਹਨਾਂ ਨੇ ਕੇਸ ਵੀ ਲੜੇ ਆ ਹੁਸ਼ਿਆਰਪੁਰ 'ਚ, ਕਿਉਂਕਿ ਐਡਵੋਕੇਟ ਹੈ, ਵਕੀਲ ਹੈ। ਤਾਂ ਐਸੇ ਬੰਦੇ ਜਦੋਂ ਛੱਡ ਕੇ ਜਾਣ ਲੱਗਣਗੇ, ਗਿਆਨੀ ਰਘਬੀਰ ਸਿੰਘ ਵਰਗੇ ਅਸਤੀਫਾ ਦੇ ਦੇਣਗੇ, ਤਾਂ ਫਿਰ ਕਰਪਟ ਜਥੇਦਾਰ ਆਉਣਗੇ, ਜਿਹੜੇ ਚਾਪਲੂਸੀ ਕਰਨਗੇ, ਉਹ ਸ਼੍ਰੋਮਣੀ ਕਮੇਟੀ ਨੂੰ ਛਿੱਲਦੇ ਰਹਿਣਗੇ ਮਿੱਤਰੋ। ਤਾਂ ਆਪਣੀ, ਤੁਹਾਡੀ ਸਾਰਿਆਂ ਦੀ, ਮੇਰੀ ਆਪਣੀ ਸੰਸਥਾ ਹੈ ਸ਼੍ਰੋਮਣੀ ਕਮੇਟੀ, ਇਹ ਬਰਬਾਦ ਹੁੰਦੀ ਰਹੂਗੀ। ਤੇ ਤੁਸੀਂ ਜਦੋਂ ਜਾ ਕੇ ਸਰਾਂ ਦੇ ਵਿੱਚ ਕਮਰਾ ਮੰਗੋਗੇ ਤਾਂ ਤੁਹਾਨੂੰ ਮੈਨੇਜਰ ਜਿਹੜੇ ਉੱਤੋਂ ਸਾਬਤ ਸੂਰਤ ਲੱਗਦੇ ਆ, ਉਹ ਤੁਹਾਨੂੰ ਕਹਿੰਦੇ ਰਹਿਣਗੇ ਕਿ ਬਾਈ ਜੀ ਕਮਰਾ ਹੈ ਨਹੀਂ, ਹਾਲ 'ਚ ਪੈ ਜਾਓ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।